ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਵਧੀਆ ਹੋਵੋਗੇ। Welcome to ਸਾਡੇ ਨਿਊ ਵਲੌਗ ਦੇ ਵਿੱਚ।
ਜੀ ਹੁਣ ਆਪਾਂ ਇੱਧਰ ਅਸੀਂ ਕਿਹਾ ਕਿ ਚੌਲਾਂ ਦੇ ਨਾਲ ਕਿਉਂ ਨਾ ਕੌਫੀ ਪੀਤੀ ਜਾਵੇ, ਅਤੇ ਅਸੀਂ ਇੱਧਰ ਫਿਰ ਦੁੱਧ ਸੀਗਾ ਜਿਹੜਾ ਉਹਨੂੰ ਉਬਾਲਣ ਲਈ ਆਪਾਂ ਇੱਧਰ ਰੱਖ ਦਿੱਤਾ ਹੈ। ਜੀ ਇੱਧਰ ਦੁੱਧ ਨੂੰ ਉਬਾਲਾ ਆ ਚੁੱਕਿਆ ਏ ਅਤੇ ਹੁਣ ਆਪਾਂ ਇਹਦੇ ਵਿੱਚ ਕੌਫੀ ਐਡ ਕਰਾਂਗੇ ਅਤੇ ਇਹਨੂੰ ਪੀਵਾਂਗੇ। ਜੀ ਹੁਣ ਆਪਾਂ ਇਹਦੇ ਵਿੱਚ ਇਹਨਾਂ ਤਿੰਨਾਂ ਕੱਪਾਂ ਦੇ ਵਿੱਚ ਹੁਣ ਆਪਾਂ ਕੌਫੀ ਪਾਵਾਂਗੇ ਅਤੇ ਚੰਗੀ ਤਰ੍ਹਾਂ ਆਪਾਂ ਪਾ ਕੇ ਮਿਕਸ ਕਰ ਲਾਂਗੇ ਤਾਂ ਕਿ ਜਿਹੜੀ ਇਹ ਚੰਗੀ ਤਰ੍ਹਾਂ ਵਿੱਚ ਖੁਰ ਜਾਵੇ।
ਹੁਣ
ਆਪਾਂ ਇਹੀ ਪ੍ਰੋਸੈਸ ਆਪਾਂ ਸਾਰੇ ਤਿੰਨਾਂ ਕੱਪਾਂ ਦੇ ਵਿੱਚ ਕਰ ਲਿਆ ਹੈ ਅਤੇ ਆਪਾਂ ਤਿੰਨਾਂ ਕੱਪਾਂ ਦੇ ਵਿੱਚ ਜਿਹੜੀ ਆਪਣੀ ਕੌਫੀ ਹੈ ਉਹ ਮਿਕਸ ਕਰ ਲਈ ਹੈ। ਜੀ ਹੁਣ ਅਸੀਂ ਜੇ ਕੌਫੀ ਪੀ ਲਈ ਸੀਗੀ ਅਤੇ ਅਸੀਂ ਕਿਹਾ ਡਿਨਰ ਟਾਈਮ ਦਾ ਟਾਈਮ ਹੋ ਗਿਆ ਹੈ ਅਤੇ ਅਸੀਂ ਕਿਹਾ ਕਿ ਚੌਲ ਬਣਾ ਲਿੱਤੇ ਜਾਣ ਅਤੇ ਨਾਲ ਸੇਵੀਆਂ, ਅਤੇ ਸਾਡੇ ਕੋਲ ਅਸੀਂ ਦੁਪਹਿਰੇ ਕੜ੍ਹੀ ਬਣਾ ਲਈ ਸੀਗੀ ਅਤੇ ਨਾਲ ਅਸੀਂ ਹੁਣ ਚੌਲ ਬਣਾ ਰਹੇ ਹਾਂ।
ਹੁਣ ਆਪਣੇ ਇੱਧਰ ਕੜ੍ਹੀ ਚੌਲ ਤਿਆਰ ਹੈ ਅਤੇ ਚਲੋ ਇਹਨੂੰ ਖਾਈਏ। ਇੱਧਰ ਆਪਣੀਆਂ ਜਿਹੜੀਆਂ ਸੇਵੀਆਂ ਹੈ ਉਹ ਕਸਟਰਡ ਵਾਲੀਆਂ ਸੇਵੀਆਂ ਵੀ ਤਿਆਰ ਹੈ।
I hope ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ ਉਹ ਪਲੀਜ਼ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Thank you.